ਦਰਬਾਰ ਸਾਹਿਬ ਤੇ ਹਮਲਾ ਹੋ ਗਿਆ ਸੀ, ਕਿਸ ਤਰ੍ਹਾਂ, ਮਤਲਬ ਉਹ ਦਿਨ ਯਾਦ ਹੈ ਤੁਹਾਨੂੰ?
ਹਾਂ, ਅਸੀਂ ਦਰਬਾਰ ਸਾਹਿਬ ਢਾਹ ਤਾ, ਫੌਜ ਵੜ ਗਈ, ਇਸ ਤਰ੍ਹਾਂ ਵੀ ਆਪਣਾ ਅਕਾਲ ਤਖਤ ਸਾਹਿਬ ਦੇ ਉੱਤੇ ਬੰਬ ਮਾਰਿਆ ਤੇ ਇਹ ਹੋ ਗਿਆ, ਇੰਨੇ ਲੋਕੀ ਮਾਰਤੇ।
ਹਾਂ। ਹੂੰ
ਅਸੀਂ ਸੁਣਦੇ ਸੀ ਕਿ ਮੈਂ ਅਨਪੜ੍ਹ ਬੰਦੇ ਮੈਂ ਕਹਿੰਦਾ ਵੀ ਸਾਡਾ ਖੂਨ ਉਬਾਲਾ ਖਾਂਦਾ, ਵੀ ਸਾਡਾ ਸਿੱਖਾਂ ਦਾ ਘਰ ਉਜਾੜਤਾ, ਸਾਡਾ ਜੋ ਜੋ ਕੁਛ ਵੀ ਸਾਡਾ ਦਿਲ ਹੈ, ਸਾਡੇ ਸਾਡੇ ਮਾਂ ਮਾਂ ਬਾਪ ਸਾਡੇ 'ਤੇ ਹਮਲਾ ਕੀਤਾ।
ਹੂੰ ਸੁਣ ਕੇ ਹੈਰਾਨ ਵੀ ਬੜੇ ਹੋਏ ਨੇ ਵੀ ਦਰਬਾਰ ਸਾਹਿਬ ਤੇ। ਹੂੰ ਸਾਡੇ ਬਾਪ ਤੇ ਹੀ ਹਮਲਾ ਕਰਿਆ, ਪਿਓ ਤੇ ਹੀ। ਹੂੰ
ਇਸ ਟਾਈਮ ਸਾਡੀ ਉਸ ਟਾਈਮ ਸਾਡੀ ਪੇਸ਼ੈਂਟ ਚਲੀ ਜੇ ਉਸ ਟਾਈਮ ਹੁੰਦੇ ਅਸੀਂ ਅੜਾ ਕੇ ਰੱਖ ਦਿੰਦੇ।
ਫਿਰ ਦਿੱਲੀ ਦਾ ਕੀ ਮਾਹੌਲ ਬਣਿਆ ਸੀ?
ਦਿੱਲੀ ਸਵੇਰੇ ਸਾਢੇ ਕੁ ਅੱਠ ਵਜੇ ਨੌ ਵਜੇ ਡਿਕਲੇਅਰ ਹੋਇਆ, ਜਦ ਅਸੀਂ ਮੈਂ ਘਰ ਤੋਂ ਗਿਆ ਕਿ ਇੰਦਰਾ ਗਾਂਧੀ ਤੇ ਗੋਲੀ ਚੱਲ ਗਈ ਹੈ, ਕਿਉਂਕਿ ਦਿੱਲੀ ਬੰਦ ਹੋ ਗਈ।
ਹੂੰ ਹੂੰ
ਤੇ ਉਹ ਤੇ ਬਾਅਦ ਸਾਢੇ ਕੁ ਚਾਰ ਵਜੇ ਪੰਜ ਵਜੇ ਸ- ਆਪਣਾ ਸਫਦਰਜੰਗ ਹਸਪੀਟਲ ਕਨੀ ਤੇ ਦੰਗਾ ਹੋਣਾ ਸ਼ੁਰੂ ਹੋ ਗਿਆ। ਸਿੱਖਾਂ ਤੇ ਉਹਨਾਂ ਨੇ ਹਮਲਾ ਕਰਨਾ, ਬੱਸਾਂ ਬੁੱਸਾਂ ਤੋੜਨੀਆਂ, ਸਿੱਖਾਂ ਦੀਆਂ ਪਟਾਈ ਪਟੂਈ ਕਰਨੇ, ਜਿਹੜਾ ਵੀ ਪੱਗ ਵਾਲਾ ਦੇਖ ਗਿਆ ਉਹਨੂੰ ਢਾਹ ਲਓ।
ਮੈਂ ਜਿਹੜਾ ਪੱਗ ਵਾਲਾ ਦਿਖ ਗਿਆ ਸਰਦਾਰ ਦੇ, ਢਾਲੋ ਨੂੰ।
ਡੀਡੀ ਦੇ ਫਲੈਟ ਬਣ ਰਹੇ ਸੀਗੇ।
ਹੂੰ
ਅਸੀਂ ਇੱਕ ਮੇਰੇ ਪਿੰਡ ਦਾ ਹੋਰ ਹੈ ਗੁਰਚਰਨ ਸਿੰਘ, ਚਰਨ ਚਰਨ ਕਹਿੰਦੇ ਆ।
ਹੂੰ
ਅਸੀਂ ਦੋਹਾਂ ਨੇ ਫਿਰ ਉਹ ਲੇਬਰ ਦੇ ਵਿੱਚ ਬੈਠ ਕੇ, ਝੁੰਗੇ ਦੇ ਵਿੱਚ ਬੈਠ ਕੇ ਆਪਣਾ ਟਾਈਮ ਪਾਸ ਕੀਤਾ। ਮੇਰਾ ਮੁੰਡਾ ਉਹ ਛੇ ਸੱਤ ਸਾਲ ਦਾ ਸੀਗਾ ਤੇ ਮੈਨੂੰ ਉਹਦੇ ਵਾਲ ਵੀ ਕਟਾਣੇ ਪੈ ਗਏ ਐਸੇ ਕਰਕੇ।
ਹੂੰ ਇਸੇ ਕਰਕੇ।
ਤੇ ਫਿਰ ਮੈਂ ਉਹ ਹਿੱਪੀ ਜਿਹਾ ਬਣਾਤਾ ਵੀ ਜੇ ਆਪਣਾ ਖਾਲਸਾ ਦਾ ਹੋਇਆ ਤਾਂ ਉਹ ਮੰਨ ਜੂਗੇ, ਤੇ ਲੰਬੇ ਲੰਬੇ ਵਾਲ ਕਰਤੇ ਤੇ ਰਹਿ ਗਏ। ਤੇ ਮੈਂ ਫਿਰ ਚਾਰ ਚਾਰ ਰਾਤਾਂ ਫਿਰ ਮੈਂ ਬਾਹਰ ਚਾਰ ਰਾਤਾਂ ਫਿਰ ਮੈਂ ਬਾਹਰ ਜੰਗਲ 'ਚ ਕੱਟੀਆਂ।
ਹੂੰ ਹੂੰ
ਨਾ ਸਾਨੂੰ ਚਾਹ, ਨਾ ਸਾਨੂੰ ਨਾ ਚਾਹ ਤੇ ਨਾ ਰੋਟੀ ਨਾ ਪਾਣੀ।
ਘਰ ਦੇ ਘਰ ਦੇ ਕਿੱਥੇ ਸੀ ਫਿਰ ਤੁਹਾਡੇ?
ਘਰ ਦੇ ਮੇਰੇ ਚੌਧਰੀ ਆਪਣੇ ਘਰ ਲੈ ਗਿਆ। ਅਸੀਂ ਦੋਏ ਉਸ ਮੰਜੇ ਦੇ ਵਿੱਚ ਪਏ ਰਹੇ। ਸਾਡੇ ਲਾਗ ਨੂੰ ਵੀਹ ਫੁੱਟ ਦੇ ਲਾਗ ਨੂੰ, ਸਾਡੇ ਲਾਗ ਨੂੰ ਡੇਢ ਸੌ ਬੰਦਾ ਲੰਘ ਗਿਆ, ਅਸੀਂ ਹਿੱਲੇ ਨਹੀਂ ਹੈ।
ਹਥਿਆਰ ਹਥਿਊਰ ਚੱਕੇ ਵੇ?
ਉਹ ਰਾੜਾਂ ਸਰੀਏ ਆਪਣੇ ਛੁਰੇ ਛਾਰੇ ਬੁਰੇ ਹਾਲ ਪੰਗੇ। ਜੇ ਅਸੀਂ ਮੈਂ ਬੋਲ ਵੀ ਪੈਂਦਾ ਸਾਡੀ ਬੋਟੀ ਬੋਟੀ ਕਰ ਦਿੰਦੇ। ਹਾਂਜੀ,
ਉਦੋਂ ਪ੍ਰਸ਼ਾਦਾ ਪਾਣੀ ਦਾ ਕਿਵੇਂ ਪ੍ਰਬੰਧ ਹੁੰਦਾ ਸੀ?
ਸਾਡਾ ਪ੍ਰਸਾਦਾ ਪਾਣੀ ਗੁਰਦੁਆਰੇ ਦਾ ਆਇਆ। ਫਿਰ ਫਿਰ ਅਸੀਂ ਗੁਰਦੁਆਰੇ ਸੰਗਤ ਇਕੱਠੀ ਹੋ ਗਈ।
ਅੱਛਾ।
ਫਿਰ ਉਹ ਤੋਂ ਬਾਅਦ ਅਮਨ ਚੈਨ ਹੋਣ ਤੋਂ ਬਾਅਦ ਫਿਰ ਅਸੀਂ ਆਪਣਾ ਪਿੰਡ ਆ ਗਏ।
ਹੂੰ
ਫਿਰ ਪਿੰਡ ਵਾਲਿਆਂ ਨੇ ਮੇਰਾ ਬਹੁਤ ਸਤਿਕਾਰ ਕੀਤਾ।
ਹੂੰ
ਸਾਡਾ ਘਰ ਐਦਾਂ ਵੀ ਐਂ ਭਰ ਗਿਆ ਤੂੜੀ ਵਾਂਗੂ ਵੀ ਗੁਰਦੀਪ ਆਇਆ, ਗੁਰਦੀਪ ਆਇਆ, ਵੀ ਲੋਕ ਜੱਫੀਆਂ ਪਾਣ ਸਾਡੇ ਬਚ ਬਚ ਗਏ।
ਅੱਛਾ। ਹੂੰ ਵੀ ਬਚ ਗਏ ਆ।
ਦਿੱਲੀ ਉਹ ਖੇਰੂ ਖੇਰੂ ਹੋਈ ਤੇ ਕੋਈ ਪਤਾ ਨਹੀਂ ਕਿੱਥੇ ਕੋਈ ਸਰਦਾਰਾਂ ਨੂੰ ਤਾਂ ਇਹ ਨਹੀਂ ਪਤਾ ਵੀ ਮੇਰਾ ਘਰ ਕਿੱਥੇ, ਮੈਂ ਕਿੱਥੇ ਹਾਂ, ਬੱਚੇ ਕਿਤੇ, ਅਸੀਂ ਕਿਤੇ।
ਹਾਂ।
ਇਹੋ ਜਿਹਾ ਸਾਨੂੰ ਉੱਨੀ ਸੌ ਸੰਤਾਲੀ 'ਚ ਵੀ ਨਹੀਂ ਹੋਈ ਹੋਈ, ਉਹਦੇ ਨਾਲ ਵੱਧ ਹੋਈ ਸਿੱਖਾਂ ਨਾਲ।
ਅੱਛਾ, ਉਹ ਤੋਂ ਵੱਧ ਹੋਈ।
ਪਿੱਛੇ ਐ ਹੱਥ ਬੰਨ੍ਹ ਕੇ ਮੂੰਹ ਦੇ ਵਿੱਚ ਪੈਟਰੋਲ ਪਵਾ ਦੇਣਾ, ਫਿਰ ਕਹਿੰਦੇ ਤੁਸੀਂ ਫੂਕ ਮਾਰੋ। ਜਾਂ ਫੂਕ ਮਾਰਨੀ ਜਾਂ ਅੱਗ ਗੇਰੇ ਪਿੱਠ ਫੜ ਜਾਣਾ, ਹੱਥ ਪਿੱਛੇ ਖੰਭੇ ਨਾਲ ਬੰਨ੍ਹਤੇ, ਗਲਾਂ 'ਚ ਟਾਇਰ ਪਾਏ ਐ।
ਅਸੀਂ ਗੱਡੀਆਂ ਦੇ ਵਿੱਚੋਂ ਆਪਣਾ ਤੇਲ ਕੱਢਿਆ, ਪੈਟਰੋਲ।
ਹੂੰ।
ਪੈਟਰੋਲ ਕੱਢਣ ਦੇ ਬਾਅਦ ਇੱਕ ਲਾਗ ਕਬਾੜੀ ਦੀ ਦੁਕਾਨ ਸੀ ਪਿਛਲੇ ਪਾਸੇ, ਅਸੀਂ ਉਹਦੀਆਂ ਕੰਧ ਦੇ ਉੱਪਰ ਫਿਰ ਦੋ ਬੋਰੀਆਂ ਖਾਲੀ ਬੋਤਲਾਂ ਦੀਆਂ ਚੱਕੀਆਂ, ਉਹਦੇ ਵਿੱਚ ਖਾਲੀ ਬੋ ਬੋਰੀਆਂ ਚੱਕ ਕੇ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਪੈਟਰੋਲ ਪਾ ਕੇ ਫਿਰ ਉਹਦੇ ਵਿੱਚ ਲੀਰਾਂ ਠੋਕ ਕੇ ਦੇਸੀ ਬੰਬ ਬਣਾ ਕੇ ਰੱਖਤੇ।
ਅੱਛਾ, ਠੀਕ ਹੈ। ਦੇਸੀ ਬੰਬ ਜੇ ਬਣਾਏ ਉਹ। ਹੂੰ
ਤੇ ਫਿਰ ਤੀਵੀਂ ਨੂੰ ਸਮਝਾਇਆ ਵੀ ਜਦ ਅਸੀਂ ਥੱਲੇ ਪਥਰਾਓ ਹੋਊਗਾ ਤੇ ਲੜੂਗੇ, ਤੁਸੀਂ ਐਂ ਨਾ ਦੇਖੋ ਵੀ ਪੱਥਰ ਮੇਰੇ ਘਰ ਵਾਲੇ ਦਾ ਲੱਗ ਰਿਹਾ, ਉੱਪਰ ਤੁਸੀਂ ਮੀਂਹ ਬਰਸਾ ਦੇਣਾ ਜਿਹਦਾ ਮਰਜ਼ੀ ਲੱਗੇ।
ਹੂੰ। ਜਿਹਦੇ ਮਰਜ਼ੀ ਵੱਜੇ।
ਹਾਂ, ਅਸੀਂ ਵੀ ਵੀਹ ਤੀਹ ਉਹਦੇ ਪਰ ਇੰਨੇ ਰੁਪਏ ਬਾਹਰ ਕੱਢ ਕੇ ਅਸੀਂ ਮਰੂੜੀ ਦੇ ਕੇ ਪੈ ਉਹਦੀ ਰਾਫਲ ਬਣਾ ਲਈ ਝੂਠੀ ਮੁੱਠੀ ਨੂੰ, ਉਵੇਂ ਡਰਾਣੇ ਖਡਾਉਣੇ ਵਾਲੀ ਉਹ ਰਫਲ ਜੀ।
ਦੇਸੀ ਉਹ ਬਣਾ ਲਈ ਭਾਵੇਂ, ਡਰਾਉਣ ਖਿਡੌਣੇ ਵਾਲੀ ਕਹਿ ਲਓ, ਕੁਝ ਕਹਿ ਲਓ, ਝੂਠੀ ਉਹ।
ਅਸੀਂ ਜਦ ਬੁੱਕਲ ਮਾਰਨੀ ਸਿਆਲ ਦਾ ਦਿਨ ਤਾਂ ਉਹ ਪੈ ਬਾਹਰ ਨੂੰ ਕੱਢ ਲਿਆ।
ਅੱਛਾ,
ਉਹਨਾਂ ਕੋਲ ਇਹ ਹੋ ਗਿਆ ਵੀ ਇਹਨਾਂ ਕੋਲ ਤਾਂ ਪੱਕੀਆਂ ਰਫਲਾਂ ਅੜਾ ਕੇ ਰੱਖਣਾ।
ਹਾਂ,
ਜਾਂ ਇੱਕ ਅਸੀਂ ਬਣਾ ਲਈ ਸਰਚ ਲਾਈਟ ਇਹਦੀ ਮਰਕਰੀ ਦੇ ਬੱਲਬ ਦੀ, ਇਹਦੇ ਪਲਾਸਟਿਕ ਦੇ ਉਹਦੇ ਵਿੱਚ ਡੱਬੇ ਦੇ ਵਿੱਚ।
ਅੱਛਾ, ਠੀਕ ਹੈ।
ਫਿਰ ਅਸੀਂ ਪਹਿਰਾ ਲਾ ਕੇ ਦੇਣਾ, ਜਾਂ ਪਹਿਰਾ ਦੇਣਾ ਦੂਰ ਤੇ ਅਸੀਂ ਸਰਚ ਲਾਈਟ ਮਾਰਨੀ, ਮੁੰਡੇ ਪਰ ਰਫਲ ਟੰਗੀ ਵੀ ਦਿਖਣੀ ਦਿਖਣੇ ਵੀ ਇਹਨਾਂ ਕੋਲ ਹਥਿਆਰ ਹੈ, ਵੀ ਜੇ ਅਸੀਂ ਇਹਨਾਂ ਕੋਲ ਹਮਲਾ ਕਰਿਆ ਤਾਂ ਤਾਂ ਹੀ ਗੁਰੂ ਸਿੰਘ ਨੇ ਕਿਹਾ ਵੀ ਹਥਿਆਰ ਉਹ ਚੰਗਾ ਜਿਹੜਾ ਮੌਕੇ 'ਤੇ ਚੱਲ ਜਾਵੇ।
ਉਹ ਦੂਰੋਂ ਦੇਖਣੀ। ਹੂੰ। ਮੌਕੇ 'ਤੇ ਕੰਮ ਆ ਜੇ ਜਿਹੜਾ।
ਜੇ ਸਸਟੇਨ ਕਰਨ ਕਿਆ ਕਰਨੀ, ਜੇ ਘਰਾਂ ਕਿਤੇ ਕੰਮੇ ਨਾ ਆਵੇ। ਸਾਡੇ ਕੋਲ ਤਾਂ ਉਹੀ ਪਾਇਪ ਤੇ ਪਾਈਪਾਂ ਨਾਲ ਖਾਣਾ ਸੀ, ਪੰਦਰਾਂ ਦਿਨ ਕੱਢ ਗਏ।
ਬਿਲਕੁਲ ਠੀਕ ਹੈ।
ਸਾਡਾ ਖੂਨ ਹੁਣ ਵੀ ਉਬਾਲਾ ਖਾਂਦਾ ਵੀ ਪਰਮਾਤਮਾ ਇਹ ਕਿਸੇ ਦੁਸ਼ਮਣ ਨਾਲ ਨਾ ਕਰੇ ਜੋ ਜਿਹੇ ਚੁਰਾਸੀ ਵਿੱਚ ਸਾਡੇ ਸਿੱਖਾਂ ਨਾਲ ਕੀਤਾ।
ਹੂੰ। ਇੰਦਰਾ ਗਾਂਧੀ ਕਿਹੋ ਜਿਹੀ ਪ੍ਰਧਾਨ ਮੰਤਰੀ ਸਮਝਦੇ ਹੋ ਤੁਸੀਂ?
ਦੇਖੋ ਜੀ, ਪ੍ਰਧਾਨ ਮੰਤਰੀ ਦੇਸ਼ ਖਾਤਰ ਤਾਂ ਠੀਕ ਸੀ, ਤਰੱਕੀ ਦੇ ਹਿਸਾਬ ਨਾਲ ਠੀਕ ਹੈ, ਤਰੱਕੀ ਕੀਤੀ ਹੈ।
ਕਰੀ ਹੈ ਉਹਨੇ। ਅੱਛਾ।
ਇਹ ਜਿਹੜੇ ਬਾਅਦ ਦੇ ਵਿੱਚ ਕਿਹੜਾ ਸੱਜਣ ਕੁਮਾਰ ਐਰਾ ਵਗੈਰਾ ਤੇ ਚਮਚੇ ਤੇ
ਜਗਦੀਸ਼ ਟਾਈਟਲਰ, ਐਚ ਕੇ ਐਲ ਭਗਤ, ਹਾਂ,
ਭਗਤ ਭੁਗਤ ਜਿਹੜੇ ਚਮਚੇ ਚਮਚਾ ਨੇ ਕੰਮ ਖਰਾਬ ਕੀਤਾ।
ਮਾੜੇ ਸਲਾਹਕਾਰ।
ਸਭ ਮਾੜੇ ਸਲਾਹਕਾਰ, ਮਾੜਾ ਸਲਈਆ ਮਾੜਾ ਗਵਈਆ ਮਾਰ ਲੈਂਦਾ।
ਸੋ ਜਦੋਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਜ਼ਿਕਰ ਹੋਵੇ ਤਾਂ ਪਚੱਤਰ ਦਾ ਜ਼ਿਕਰ ਹੋਣਾ ਐਮਰਜੈਂਸੀ ਦਾ ਸੁਭਾਵਿਕ ਹੈ ਤੇ ਚੁਰਾਸੀ ਦਾ ਜ਼ਿਕਰ ਹੋਣਾ ਵੀ ਲਾਜ਼ਮੀ ਹੋ ਜਾਂਦਾ ਹੈ। ਦਿੱਲੀ ਦੇ ਵਿੱਚ ਚੁਰਾਸੀ ਦਾ ਕੀ ਮਾਹੌਲ ਸੀਗਾ? ਸਾਡੇ ਨਾਲ ਬਜ਼ੁਰਗ ਮੌਜੂਦ ਨੇ, ਪਿੰਡ ਸੋਹਾਣਾ ਦੇ ਵਾਸੀ ਸਰਦਾਰ ਗੁਰਦੀਪ ਸਿੰਘ, ਚੁਹੱਤਰ ਸਾਲ ਅੱਜ ਦੀ ਡੇਟ 'ਚ ਇਹਨਾਂ ਦੀ ਉਮਰ ਹੈ, ਉਸ ਵੇਲੇ ਚਾਲੀ ਸਾਲ ਦੇ ਸੀਗੇ। ਸੋ ਗੱਲ ਕਰਦੇ ਹਾਂ। ਸੋ ਬਾਪੂ ਜੀ, ਚੁਰਾਸੀ ਤੁਸੀਂ ਦਿੱਲੀ ਹੁੰਦੇ ਸੀਗੇ?
ਅਸੀਂ ਦਿੱਲੀ ਮੈਂ ਡੀ ਐਲ ਟੀ ਟੈਕਸੀ ਚਲਾਉਂਦਾ ਸੀਗਾ,
ਅੱਛਾ, ਕਿਹੜੇ ਇਲਾਕੇ 'ਚ ਹੁੰਦੇ ਸੀ ਦਿੱਲੀ 'ਚ?
ਮੈਂ ਆਪਣਾ ਸਾਊਥ ਦਿੱਲੀ ਸੀਗਾ, ਖਾਸ ਕਰ ਇੰਦਰਾ ਗਾਂਧੀ ਵਾਲੇ ਇਲਾਕੇ 'ਚ ਸੀਗੇ, ਤਿੰਨ ਮੂਰਤੀ ਦੇ ਸਾਊਥ ਐਵਨਿਊ ਸਾਡਾ ਟੈਕਸੀ ਸਟੈਂਡ ਹੁੰਦਾ ਸੀ ਨਾ।
ਅੱਛਾ ਜੀ,
ਉਸ ਟਾਈਮ ਅਸੀਂ ਤਾਜ ਮਹਿਲ ਹੋਟਲ ਸੀਗੇ, ਹਾਂ ਟੈਕਸੀ ਚਲਾਉਂਦੇ ਸੀਗੇ।
ਅੱਛਾ, ਟੈਕਸੀ ਚਲਾਉਂਦੇ ਸੀਗੇ। ਇਹ ਇਹ ਜਦੋਂ ਹੋ ਗਿਆ ਸੀਗਾ, ਦਰਬਾਰ ਸਾਹਿਬ ਤੇ ਹਮਲਾ ਹੋ ਗਿਆ ਸੀ, ਕਿਸ ਤਰ੍ਹਾਂ, ਮਤਲਬ ਉਹ ਦਿਨ ਯਾਦ ਹੈ ਤੁਹਾਨੂੰ?
ਹਾਂ, ਅਸੀਂ ਉਹ ਦਿਨ ਤਾਂ ਯਾਦ ਹੈ। ਹੁਣ ਅਸੀਂ ਉੱਥੇ, ਮੈਂ ਅਨਪੜ੍ਹ ਬੰਦਾ, ਅਖਬਾਰ ਅਖਬੂਰ ਤਾਂ ਅਸੀਂ ਪੜ੍ਹਦੇ ਨਹੀਂ ਸੀਗੇ ਜੀ।
ਲੋਕ
ਜਿਵੇਂ ਲੋਕਾਂ ਨੂੰ ਪਤਾ ਲੱਗਦਾ ਵੀ ਉੱਥੇ ਦਰਬਾਰ ਸਾਹਿਬ ਢਾਹ ਤਾ, ਫੌਜ ਵੜ ਗਈ, ਇਸ ਤਰ੍ਹਾਂ ਵੀ ਆਪਣਾ ਅਕਾਲ ਤਖਤ ਸਾਹਿਬ ਦੇ ਉੱਤੇ ਬੰਬ ਮਾਰਿਆ ਤੇ ਇਹ ਹੋ ਗਿਆ, ਇੰਨੇ ਲੋਕੀ ਮਾਰਤੇ।
ਹਾਂ ਹੂੰ
ਅਸੀਂ ਸੁਣਦੇ ਸੀਗੇ, ਮੈਂ ਅਨਪੜ੍ਹ ਬੰਦਾ, ਮੈਂ ਕਹਿੰਦਾ ਵੀ ਸਾਡਾ ਖੂਨ ਉਬਾਲਾ ਖਾਂਦਾ ਵੀ ਸਾਡਾ ਸਿੱਖਾਂ ਦਾ ਘਰ ਉਜਾੜਤਾ, ਸਾਡਾ ਜੋ ਜੋ ਕੁਝ ਵੀ ਸਾਡਾ ਦਿਲ ਹੈ, ਸਾਡੇ ਸਾਡੇ ਮਾਂ ਮਾਂ ਬਾਪ ਸਾਡੇ ਤੇ ਹਮਲਾ ਕੀਤਾ।
ਹੂੰ। ਸੁਣ ਕੇ ਹੈਰਾਨ ਵੀ ਬੜੇ ਹੋਏ ਨੇ ਵੀ ਦਰਬਾਰ ਸਾਹਿਬ ਤੇ। ਹਾਂ ਸਾਡੇ ਬਾਪ ਤੇ ਹੀ ਹਮਲਾ ਕਰਿਆ, ਪਿਓ ਤੇ ਹੀ। ਹੂੰ
ਇਸ ਟਾਈਮ ਸਾਡੀ ਉਸ ਟਾਈਮ ਸਾਡੀ ਪੇਸ਼ੈਂਟ ਚਲੀ ਜੇ ਉਸ ਟਾਈਮ ਹੁੰਦੇ ਅਸੀਂ ਅੜਾ ਕੇ ਰੱਖ ਦਿੰਦੇ। ਜਦ ਸਾਡਾ ਬਾਪ ਹੀ ਮਾਰਤਾ ਤੇ ਅਸੀਂ ਕੀ ਰਹਿ ਗਏ?
ਹੂੰ ਫਿਰ ਦਿੱਲੀ ਦਾ ਕੀ ਮਾਹੌਲ ਬਣਿਆ ਸੀ?
ਦਿੱਲੀ ਸਵੇਰੇ ਸਾਢੇ ਕੁ ਅੱਠ ਵਜੇ ਨੌ ਵਜੇ ਡਿਕਲੇਅਰ ਹੋਇਆ।
ਹੂੰ
ਜਦ ਅਸੀਂ ਮੈਂ ਘਰ ਤੋਂ ਗਿਆ ਕਿ ਇੰਦਰਾ ਗਾਂਧੀ ਤੇ ਗੋਲੀ ਚੱਲ ਗਈ ਹੈ।
ਅੱਛਾ, ਤੁਸੀਂ ਅੱਛਾ, ਠੀਕ ਹੈ।
ਹਾਂ, ਚੱਲਣ ਤੋਂ ਬਾਅਦ ਫਿਰ ਉਸ ਤੋਂ ਬਾਅਦ ਗੋਲੀ ਚੱਲਣ ਤੋਂ ਬਾਅਦ ਕੁਛ ਟਾਈਮ ਅਮਨ ਚੈਨ ਰਿਹਾ ਤੇ ਸਭ ਜਿੰਨੀਆਂ ਵੀ ਆਪਣੀਆਂ ਫਿਰ ਪੰਜਾਬੀਆਂ ਦੇ ਸਾਰੇ ਅਮਨ ਚੈਨ ਹੋ ਕੇ ਦਿੱਲੀ ਬੰਦ ਹੋ ਗਈ।
ਹੂੰ ਹੂੰ
ਤੇ ਉਹ ਤੇ ਬਾਅਦ ਸਾਢੇ ਕੁ ਚਾਰ ਵਜੇ ਪੰਜ ਵਜੇ ਸ- ਆਪਣਾ ਸਫਦਰਜੰਗ ਹਸਪੀਟਲ ਕਨੀ ਤੇ ਦੰਗਾ ਹੋਣਾ ਸ਼ੁਰੂ ਹੋ ਗਿਆ।
ਪਹਿਲਾ ਜਿਹੜਾ ਦੰਗਾ ਹੋਇਆ ਤਾਂ ਹੂੰ
ਦੰਗਾ ਹੋਇਆ ਸਾਊਥ ਦਿੱਲੀ 'ਚ। ਫਿਰ ਸਿੱਖਾਂ ਤੇ ਉਹਨਾਂ ਨੇ ਹਮਲਾ ਕਰਨਾ, ਬੱਸਾਂ ਬੁੱਸਾਂ ਤੋੜਨੀਆਂ, ਸਿੱਖਾਂ ਦੀਆਂ ਪਟਾਈ ਪਟੂਈ ਕਰਨੀ, ਜਿਹੜਾ ਵੀ ਪੱਗ ਵਾਲਾ ਦੇਖ ਗਿਆ ਉਹਨੂੰ ਢਾਹ ਲਓ।
ਮੈਂ ਜਿਹੜਾ ਪੱਗ ਵਾਲਾ ਦਿਖ ਗਿਆ ਸਰਦਾਰ ਦੇ, ਢਾਲੋ ਨੂੰ, ਹੂੰ
ਤੇ ਫਿਰ ਸ਼ਾਮ ਤੱਕ ਸਾਰਾ ਰਾਤ ਇਹੀ ਚੱਲਦਾ ਰਿਹਾ ਤੇ ਅਸੀਂ ਫਿਰ ਆਪਣੀਆਂ ਗੱਡੀਆਂ ਲੁਕੋ ਕੇ ਸੱਜੇ ਖੱਬੇ ਲਾਤੀਆਂ, ਟੈਕਸੀਆਂ ਆਪਣੀਆਂ ਲੁਕੋਤੀਆਂ ਤੇ ਅਸੀਂ ਫਿਰ ਰਹੇ।
ਅੱਛਾ, ਟੈਕਸੀਆਂ ਛਪਾਤੀਆਂ ਆਪਣੀਆਂ। ਹੂੰ ਹੂੰ
ਰਹਿਣ ਤੋਂ ਬਾਅਦ ਫਿਰ ਮੈਂ ਉਸ ਟਾਈਮ ਸਿਧਾਰਥਾ ਹੋਟਲ ਬਸੰਤ ਵਿਹਾਰ ਸੀਗਾ, ਮੇਰੀ ਗੱਡੀ ਇੱਕ ਉੱਥੇ ਵੀ ਸੀਗੀ।
ਹੂੰ ਅੱਛਾ।
ਤੇ ਫਿਰ ਅਸੀਂ ਲਾ ਕੇ ਇੱਕ ਡੀ ਡੀ ਦੇ ਫਲੈਟ ਬਣ ਰਹੇ ਸੀਗੇ।
ਹੂੰ
ਅਸੀਂ ਇੱਕ ਮੇਰੇ ਪਿੰਡ ਦਾ ਹੋਰ ਹੈ ਗੁਰਚਰਨ ਸਿੰਘ, ਚਰਨ ਚਰਨ ਕਹਿੰਦੇ ਆ।
ਹੂੰ
ਅਸੀਂ ਦੋਹਾਂ ਨੇ ਫਿਰ ਉਹ ਲੇਬਰ ਦੇ ਵਿੱਚ ਬੈਠ ਕੇ, ਝੁੰਗੇ ਦੇ ਵਿੱਚ ਬੈਠ ਕੇ ਆਪਣਾ ਟਾਈਮ ਪਾਸ ਕੀਤਾ।
ਜਾਨ ਬਚਾਈ ਕਹਿ ਲਈ ਆਪਾਂ।
ਚਾਰ ਪੰਜ ਦਿਨ ਜਿਹੜੀ ਜਿਹੜੇ ਮੈਂ ਮੈਂ ਮਨੀਰ ਕੇ ਪਿੰਡ ਵਿੱਚ ਰਹਿੰਦਾ ਸੀਗਾ ਤੇ ਮੇਰੇ ਨਾਲ ਇੱਕ ਚੌਧਰੀ ਭੂਮ ਸਿੰਘ ਸੀਗਾ, ਇੱਕ ਘਰ ਛੱਡ ਕੇ ਦੂਜਾ, ਤੇ ਉਹ ਮੇਰੇ ਬੱਚਿਆਂ ਨੂੰ ਉਹ ਆਪਣੇ ਘਰ ਲੈ ਗਿਆ।
ਹੂੰ ਹੂੰ ਹੂੰ
ਤੇ ਫਿਰ ਮੇਰੇ ਬੱਚ ਮੇਰਾ ਮੁੰਡਾ ਉਹ ਛੇ ਸੱਤ ਸਾਲ ਦਾ ਸੀਗਾ ਤੇ ਮੈਨੂੰ ਉਹਦੇ ਵਾਲ ਵੀ ਕਟਾਣੇ ਪੈ ਗਏ ਐਸੇ ਕਰਕੇ।
ਹੂੰ ਇਸੇ ਕਰਕੇ
ਤੇ ਫਿਰ ਮੈਂ ਉਹ ਹਿੱਪੀ ਜਿਹਾ ਬਣਾਤਾ ਵੀ ਜੇ ਆਪਣਾ ਖਾਲਸਾ ਦਾ ਹੋਇਆ ਤਾਂ ਉਹ ਮੰਨ ਜੂਗੇ, ਤੇ ਲੰਬੇ ਲੰਬੇ ਵਾਲ ਕਰਤੇ ਤੇ ਰਹਿ ਗਏ। ਤੇ ਮੈਂ ਫਿਰ ਚਾਰ ਚਾਰ ਰਾਤਾਂ ਫਿਰ ਮੈਂ ਬਾਹਰ ਚਾਰ ਰਾਤਾਂ ਫਿਰ ਮੈਂ ਬਾਹਰ ਜੰਗਲ 'ਚ ਕੱਟੀਆਂ।
ਅੱਛਾ। ਹੂੰ ਹੂੰ
ਨਾ ਸਾਨੂੰ ਚਾਹ ਨਾ ਸਾਨੂੰ ਨਾ ਚਾਹ ਤੇ ਨਾ ਰੋਟੀ ਨਾ ਪਾਣੀ।
ਘਰ ਦੇ ਘਰ ਦੇ ਕਿੱਥੇ ਸੀ ਫਿਰ ਤੁਹਾਡੇ?
ਘਰ ਦੇ ਮੇਰੇ ਚੌਧਰੀ ਆਪਣੇ ਘਰ ਲੈ ਗਿਆ, ਭੂਪ ਸਿੰਘ ਲੈ ਗਿਆ।
ਭੂਪ ਭੂਪ ਸਿੰਘ ਲੈ ਗਿਆ ਸੀਗਾ।
ਤੇ ਫਿਰ ਚਾਰ ਪੰਜ ਦਿਨ ਪਿੱਛੇ ਭੂਮ ਸਿੰਘ ਆਇਆ ਤੇ ਅਸੀਂ ਵੀ ਬਾਹਰ ਬੈਠੇ ਦੇਖ ਰਹੇ ਸੀ ਵੀ ਭੂਮ ਸਿੰਘ ਆ ਗਿਆ।
ਹੂੰ ਹੂੰ
ਮੈਂ ਕਿਹਾ ਵੀ ਚੌਧਰੀ ਸਾਹਿਬ ਰਾਮ ਰਾਮ ਕਰਨਾ, ਰਾਮ ਕਰਨਾ, ਬੇਫਿਕਰ ਹੈ ਵੀ ਮੇ- ਤੇਰੇ ਬੱਚੇ ਮੇਰੇ ਘਰ ਹੈ।
ਹੂੰ
ਤੇ ਕਹਿੰਦਾ ਵੀ ਤੂੰ ਅੱਜ ਐਂ ਕਰੀਂ ਵੀ ਤੂੰ ਸ਼ਾਮ ਨੂੰ ਆਪਣੇ ਘਰ ਆ ਜੀ।
ਹੂੰ
ਕਹਿੰਦਾ ਵੀ ਤੂੰ ਉੱਪਰ ਚ, ਮੈਂ ਉੱਪਰ ਚੁਆਰੇ 'ਚ ਰਹੇ ਕਰਦਾ ਸੀਗਾ।
ਹੂੰ
ਕਹਿੰਦਾ ਵੀ ਬੱਚੇ ਤਾਂ ਮੇਰੇ ਕਨੇ ਰਹਿਣਗੇ, ਤੂੰ ਆਪਣੇ ਘਰ ਆ ਜੀ, ਵੀ ਅਸੀਂ ਇਸ ਤਰ੍ਹਾਂ ਕਰਕੇ ਵੀ ਕੁੰਡ ਉਹ ਚੜ੍ਹ ਜੀ ਉੱਪਰ, ਵੀ ਤੂੰ ਹੇਠਲਾ ਕੁੰਡਾ ਨਾ ਖੋਲੀ।
ਹੂੰ ਠੀਕ ਹੈ।
ਤਾਂ ਮੇਰੇ ਲਾਗ ਨੂੰ ਗਲੀ ਜਾਂਦੀ ਸੀਗੀ।
ਹੂੰ
ਤਾਂ ਮੈਂ ਉੱਪਰ ਪੈਂਦਾ ਤਾਂ ਮੈਨੂੰ ਕਹਿੰਦੇ ਵੀ ਸਿੱਖਾਂ ਨੂੰ ਛੱਡਣਾ ਨਹੀਂ, ਤਲਵਾਰਾਂ ਕੱਢੀਆਂ ਹੋਈਆਂ, ਬੁਰੇ ਹਾਲ ਬੰਕੇ ਦਿਹਾੜੇ।
ਇਹ ਸੁਣਿਆ ਤੁਸੀਂ ਆਪਣੇ ਕੰਨੀ?
ਆਪਣੇ ਕੰਨੇ ਕਿਹਾ ਜੀ, ਰਾਤ ਨੂੰ ਜੇਠ ਪੋਹ ਮਾਘ ਦੇ ਮਹੀਨੇ ਤੇ ਰਾਤ ਨੂੰ ਤਿੰਨ ਵਾਰੀ ਤਾਂ ਫਰਿੱਜ ਚੋਂ ਪਾਣੀ ਪੀਤਾ ਠੰਡਾ ਕਰਕੇ। ਸਾਰੀ ਰਾਤ ਰਜਾਈ ਦੇ ਕੱਪੜੇ ਸਾਰੇ ਪਸੀਨੋ ਪਸੀਨੇ ਹੋ ਗਏ ਸਾਡੇ।
ਅੱਛਾ, ਬੁਰੀ ਹਾਲਤ।
ਡਰ ਦੇ ਮਾਰੇ ਸਾਨੂੰ ਠੰਡ ਲੱਗੇ ਹੀ ਨਾ।
ਹੂੰ।
ਤੇ ਫਿਰ ਅਸੀਂ ਇੱਕ ਰਾਤ ਮੈਂ ਘਰ ਕੱਟੀ, ਦੂਜੀ ਰਾਤ ਨੂੰ ਫਿਰ ਅਸੀਂ ਆਪਣੇ ਟੈਕਸੀ ਸਟੈਂਡ ਤੇ ਬਸੰਤ ਬਿਹਾਰ ਫੇਰ ਚਲੇ ਗਏ।
ਹੂੰ ਹੂੰ
ਇੱਕ ਪਟਿਆ ਹੋਇਆ ਟੈਂਟ ਦਾ, ਤੇ ਮੇਰੇ ਨਾਲ ਚਰਨ ਸਿੰਘ ਸੀਗਾ।
ਹੂੰ
ਸੌ ਡੇਢ ਸੌ ਬੰਦਾ ਆ ਗਿਆ ਰਾਤ ਨੂੰ, ਚੰਨ ਚਾਨਣੀ ਰਾਤ, ਤੇ ਫਟਿਆ ਵਾ ਟੈਂਟ, ਟੁੱਟਿਆ ਵਾ ਮੰਜਾ, ਬਿਲਕੁਲ ਧਰਤੀ ਨੂੰ ਲੱਗਿਆ ਹੋਇਆ।
ਹੂੰ। ਅੱਛਾ। ਹੂੰ ਹੂੰ
ਮੈਨੂੰ ਲੱਗਾ ਵੀ ਕਹਿਣ ਮਾਂ ਵੀ ਚਰਨ ਹੁਣ ਨੱਠਣਾ ਨਹੀਂ ਹੈ, ਮੈਂ ਬੈਖਰੂ ਬੈਖਰੂ ਕਰ।
ਹੂੰ ਹੂੰ।
ਅਸੀਂ ਦੋਏ ਉਸ ਮੰਜੇ ਦੇ ਵਿੱਚ ਪਏ ਰਹੇ, ਸਾਡੇ ਲਾਗ ਨੂੰ ਵੀਹ ਫੁੱਟ ਦੇ ਲਾਗ ਨੂੰ, ਸਾਡੇ ਲਾਗ ਨੂੰ ਡੇਢ ਸੌ ਬੰਦਾ ਲੰਘ ਗਿਆ, ਅਸੀਂ ਹਿੱਲੇ ਨਹੀਂ ਹੈ।
ਹਥਿਆਰ ਹਥਿਊਰ ਚੱਕੇ?
ਉਹ ਰਾੜਾਂ, ਸਰੀਏ, ਆਪਣੇ ਛੁਰੇ ਛਾਰੇ, ਬੁਰੇ ਹਾਲ ਪੰਗੇ। ਜੇ ਅਸੀਂ ਮੈਂ ਬੋਲ ਵੀ ਪੈਂਦਾ, ਸਾਡੀ ਬੋਟੀ ਬੋਟੀ ਕਰ ਦਿੰਦੇ।
ਅੱਛਾ, ਰੱਬ ਨੇ ਜਾਨ ਬਚਾਈ ਕਹਿ ਲਓ।
ਹਾਂਜੀ, ਰੱਬ ਨੇ ਬੈਖਰੂ ਨੇ ਮਿਹਰ ਭਰਾ ਸਿਰ ਤੇ ਹੱਥ ਰੱਖਿਆ, ਅਸੀਂ ਦੋਹੇ ਬਚ ਗਏ।
ਹੂੰ ਹੂੰ
ਫਿਰ ਉਹਨੇ ਤਾਂ ਬਾਲ ਆਪਣੇ ਕਟਵਾਤੇ ਸੀਗੇ, ਚਰਨ ਤਾਂ ਆਪਣੇ ਬਾਲ ਕਟਾਤੇ, ਮੈਂ ਨਹੀਂ ਆਪਣੇ ਬਾਲ ਕਟਾਏ।
ਹੂੰ। ਅੱਛਾ।
ਮੈਨੂੰ ਕਹਿੰਦੇ ਕਿਆ ਬਾਲ, ਮਾ ਵੀ ਚਰਨ ਮੈਂ ਬਾਲ ਬੋਲ ਤਾਂ ਨਹੀਂ ਕਟਾਣੇ, ਚਾਹੇ ਮਰਾਂ ਚਾਹੇ ਗਾਲਾਂ।
ਹੂੰ। ਪੱਕਾ ਧਾਰ ਲਿਆ ਸੀ।
ਪੱਕਾ ਧਾਰ ਲਿਆ ਵੀ ਅੰਮ੍ਰਿਤ ਮੇਰਾ ਕੋਈ ਨਹੀਂ ਛਕਿਆ ਹੋਇਆ ਸੀਗਾ ਉਸ ਟਾਈਮ।
ਹੂੰ ਹੂੰ
ਤੇ ਮੈਂ ਕਿਹਾ ਵੀ ਘਰ ਦੇ ਘੱਟੋ ਘੱਟ ਮੈਨੂੰ ਪਛਾਣ ਤਾਂ ਲਿੰਗ ਵੀ ਸਾਡਾ ਮੁੰਡਾ ਪਿਆ ਵੀ ਦਾੜੀ ਵਾਲਾ, ਜਾਂ ਮੈਂ ਪਹਿਲਾਂ ਹੀ ਬੇਮੁਖ ਹੋ ਗਿਆ ਤੇ ਮੈਨੂੰ ਪਛਾਣਨਗੇ ਕਿੱਥੇ ਵੀ ਸਾਡਾ ਮੁੰਡਾ ਮਰਿਆ ਪਿਆ।
ਹੂੰ ਹੂੰ। ਵੀ ਆਖਰੀ ਟਾਈਮ 'ਚ ਕੋਈ ਮਿਲ ਮਿਲ ਤਾਂ ਲਊਗਾ ਮੈਨੂੰ।
ਹਾਂ ਹਾਂ, ਘਰ ਦੇ ਉੱਠ ਕੇ ਮੇਰੇ ਸੰਸਕਾਰ ਤਾਂ ਕਰ ਦੇਣਗੇ।
ਹੂੰ ਹੂੰ ਹੂੰ
ਤੇ ਉਸ ਟਾਈਮ ਬਹੁਤ ਬੁਰਾ ਇੰਨਾ ਹੋਇਆ ਵੀ ਖਰਗੋਸ਼ ਜਿਵੇਂ ਕੁੱਤੇ ਦੇ ਡਰ ਕੇ ਆਪਣੀ ਜਾਨ ਬਚਾਉਂਦਾ, ਇਸ ਤਰ੍ਹਾਂ ਅਸੀਂ ਆਪਣੀ ਜਾਨਾਂ ਬਚਾਈਆਂ।
ਹੂੰ
ਫਿਰ ਉਹ ਤੋਂ ਬਾਅਦ ਮਿਲਟਰੀ ਆ ਗਈ।
ਹੂੰ
ਮਿਲਟਰੀ ਆਉਣ ਤੋਂ ਬਾਅਦ ਸਾਨੂੰ ਕਹਿੰਦੇ ਵੀ ਆਪਣਾ ਆਪਣਾ ਸਮਾਨ ਲੱਦੋ।
ਹੂੰ
ਸਮਾਨ ਤਾਂ ਅਸੀਂ ਕਹਿ ਲੱਦਣਾ, ਜੋ ਇੱਕ ਦੋ ਸੂਟ ਪਾਇਆ, ਇੱਕ ਅੱਧਾ ਕੰਬਲ ਲੱਤਾ। ਕਹਿੰਦੇ ਵੀ ਤੁਹਾਨੂੰ ਕਿੱਥੇ ਛੱਡ ਕੇ ਆਈਏ?
ਹੂੰ
ਮੈਂ ਕਿਹਾ ਵੀ ਸਾਨੂੰ ਮੋਤੀ ਬਾਗ, ਹੋਰ ਵੀ ਬੈਠੇ ਸੀ ਕਿ ਮੈਂ ਵੀ ਮੇਰੀ ਬਾਗ ਵੀ ਤਾਂ ਹੈ ਸੀ ਚੰਗੀ ਉੱਥੇ, ਮੈਂ ਵੀ ਸਾਨੂੰ ਮੋਤੀ ਬਾਗ ਗੁਰਦੁਆਰੇ ਛੱਡ ਦਿਓ ਜਾਂ ਸਾਨੂੰ ਬੰਗਲਾ ਸਾਹਿਬ ਗੁਰਦੁਆਰੇ ਛੱਡੋ।
ਹੂੰ ਹੂੰ
ਉਹ ਕਹਿੰਦਾ ਅਸੀਂ ਹੋਰ ਪਾਸੇ ਨਹੀਂ ਛੱਡ ਸਕਦੇ ਤੁਹਾਨੂੰ, ਸਾਨੂੰ ਆਰ ਕੇ ਪੁਰਮ ਚੌਂਕੀ ਛੱਡਿਆ ਏ।
ਹੂੰ।
ਚੌਂਕੀ ਚਲੋ ਜਿਵੇਂ ਪ੍ਰੇਮ ਹੈ ਇੱਥੇ ਆਪਣਾ ਹੁੰਦੀ ਹੈ ਕੋਈ ਨਾ ਕੋਈ ਆਪਣਾ ਮਿੱਤਰ ਪਿਆਰਾ।
ਮ- ਹਾਂ।
ਉਹ ਵੀ ਆਇਆ ਹੌਲਦਾਰ ਸਾਹਿਬ, ਮੈਂ ਉਹਨਾਂ ਦਾ ਨਾਂ ਭੁੱਲ ਗਿਆ।
ਹੂੰ
ਤੇ ਉਹ ਕਹਿੰਦਾ ਮੈਨੂੰ ਕਿਵੇਂ ਆ? ਮੈਂ ਕਿਹਾ ਵੀ ਐਂ ਕਰ, ਘਰਾਂ ਦੇ ਰੋਟੀਆਂ ਲਿਆ ਪੰਦਰਾਂ ਵੀਹ ਬਣਾ ਕੇ, ਚਾਹੇ ਸਬਜ਼ੀ ਸੁਬਜੀ ਹੋਵੇ ਚਾਹੇ ਨਾ ਹੋਵੇ, ਤੂੰ ਨੂਣ ਭੁੱਕ ਲਿਆ, ਬਾਕੀ ਚਾਹ ਦੇ ਘੁੱਟ ਲਿਆ ਬਣਾ ਕੇ।
ਹੂੰ ਹੂੰ।
ਜਿਹੜੇ ਮੇਰੇ ਨਾਲ ਹੋਰ ਤੇ ਦੋ ਚਾਰ ਬੰਦੇ, ਅਸੀਂ ਸਾਰਿਆਂ ਦੋ ਦੋ ਫੁਲਕੇ ਖਾਧੇ।
ਅੱਛਾ, ਉਹ ਹੌਲਦਾਰ ਲੈ ਕੇ ਆਇਆ ਰੋਟੀਆਂ?
ਹਾਂ, ਲੈ ਕੇ ਆਇਆ।
ਹੂੰ
ਫਿਰ ਸਾਨੂੰ ਜੀ ਮੋਤੀ ਬਾਗ ਗੁਰਦੁਆਰੇ ਛੱਡੇ ਛੱਡਤਾ ਦੁਪਹਿਰੇ ਬਾਅਦ ਪੰਜ ਕੁ ਵਜੇ।
ਹੂੰ ਹੂੰ।
ਅਸੀਂ ਉੱਥੇ ਬੰਦੇ ਸੌ ਕੁ ਬੰਦਾ ਹੋ ਗਿਆ, ਤੇ ਅਸੀਂ ਜਾ ਕੇ ਉਹਨਾਂ ਨੇ ਸਾਨੂੰ ਚਾਹ ਪਿਲਾਈ, ਤੇ ਜਿਹੜੇ ਦੁਪਹਿਰ ਦਾ ਮਿੱਠਾ ਪ੍ਰਸਾਦਾ ਤਾ ਉਹ ਅਸੀਂ ਛਕਿਆ। ਛਕਣ ਤੇ ਬਾਅਦ ਜਦ ਪਹਿਲਾਂ ਤਿੰਨ ਚਾਰ ਦਿਨ ਉੱਥੇ ਦੰਗਾ ਹੋਇਆ, ਤੇ ਉੱਥੇ ਹੁਣ ਗੁਰਦੁਆਰੇ 'ਚ ਆਣੇ ਵਾਲੇ ਕੋਈ ਨਹੀਂ ਆਉਂਦਾ ਸੀਗਾ, ਤੇ ਉੱਥੇ ਆਟਾ ਵੀ ਮੁੱਕ ਗਿਆ।
ਅੱਛਾ।
ਆਟਾ ਵੀ ਮੁੱਕਿਆ ਹੋਇਆ, ਤੇ ਹੌਲੀ ਹੌਲੀ ਫਿਰ ਅਸੀਂ ਟੈਲੀਟੂਲਫੋਨ ਕੀਤਾ।
ਅੱਛਾ।
ਟੈਲੀਫੋਨ ਕਰਨ ਤੋਂ ਬਾਅਦ ਇੱਕ ਰਾਤ ਨੂੰ ਫਿਰ ਅਸੀਂ ਭੁੱਖਣ ਭਾਣੇ ਹੀ ਪਏ ਇਸੇ ਤਰ੍ਹਾਂ।
ਹੂੰ।
ਫਿਰ ਦੂਏ ਦਿਨ ਸ਼ਾਮ ਨੂੰ ਇੱਕ ਨੇ ਫਿਰ ਸਾਡੇ ਕੋਲ ਬੱਸ ਦੇ ਵਿੱਚ ਸਾਨੂੰ ਕਿਹਾ ਵੀ ਇਹ ਮੇਰੀ ਗੱਡੀ ਬੱਸ ਨੰਬਰ ਹੋਊਗਾ, ਇਹ ਰੰਗ ਦੀ ਮੇਰੀ ਬੱਸ ਹੋਊਗੀ, ਉਹਦੇ ਵਿੱਚ ਆਟਾ ਵੀ ਹੋਊਗਾ, ਦਾਲ ਵੀ ਹੋਊਗਾ, ਸਾਬਣ ਵੀ ਹੋਊਗਾ।
ਹੂੰ। ਹੂੰ। ਹੂੰ।
ਵੀ ਜਦ ਤੁਸੀਂ ਆਉਂਗੇ ਫਰਜ਼ ਕੇ ਗੁਰਦੁਆਰੇ ਦਾ ਗੇਟ ਖੋਲ੍ਹ ਦਿਓ। ਉਸ ਟਾਈਮ ਮੋਤੀ ਬਾਗ ਵਾਲਾ ਗੁਰਦੁਆਰਾ ਬਣ ਰਿਹਾ ਸੀਗਾ ਗੁਰੂ ਗੋਬਿੰਦ ਸਿੰਘ ਵਾਲਾ, ਅਜੇ ਪੂਰਾ ਬਣਾ ਹੀ ਨਹੀਂ ਸੀ ਇਮਾਰਤ, ਬਣ ਰਿਹਾ ਸੀਗਾ।
ਅੱਛਾ। ਬਣ ਰਿਹਾ ਸੀ। ਹੂੰ।
ਅਸੀਂ ਉੱਥੇ ਫਿਰ ਸੌ ਡੇਢ ਸੌ ਪਰਿਵਾਰ ਰਿਹਾ।
ਹੂੰ।
ਫਿਰ ਬੀਬੀਆਂ ਤਾਂ ਅਸੀਂ ਉੱਪਰ ਛੱਡਤੀਆਂ, ਆਪ ਥੱਲੇ ਪਹਿਰਿਆਂ ਤੇ ਹੋਊਗੇ ਤੇ ਉੱਪਰ ਅਸੀਂ ਫਿਰ ਪੱਥਰ ਪੁੱਥਰ ਚੜਾ ਲਏ।
ਹੂੰ। ਠੀਕ ਹੈ। ਹੂੰ।
ਫਿਰ ਪੱਥਰ ਪੁੱਥਰ ਚੜਾਏ ਵੀ ਉਹ ਤੋਂ ਬਾਅਦ ਫਿਰ ਉਹ ਸਾਨੂੰ ਲੱਗਿਆ ਵੀ ਸਾਡੇ ਪਰ ਹਮਲਾ ਕਰਨਗੇ।
ਹੂੰ।
ਫਿਰ ਅਸੀਂ ਗੱਡੀਆਂ ਦੇ ਵਿੱਚੋਂ ਆਪਣਾ ਤੇਲ ਕੱਢਿਆ, ਪੈਟਰੋਲ।
ਹੂੰ।
ਪੈਟਰੋਲ ਕੱਢਣ ਦੇ ਬਾਅਦ ਇੱਕ ਲਾਗ ਕਬਾੜੀ ਦੀ ਦੁਕਾਨ ਸੀ ਪਿਛਲੇ ਪਾਸੇ, ਅਸੀਂ ਉਹਦੀਆਂ ਕੰਧ ਦੇ ਉੱਪਰ ਫਿਰ ਦੋ ਬੋਰੀਆਂ ਖਾਲੀ ਬੋਤਲਾਂ ਦੀਆਂ ਚੱਕੀਆਂ।
ਅੱਛਾ। ਠੀਕ ਹੈ।
ਉਹਦੇ ਵਿੱਚ ਖਾਲੀ ਬੋ ਬੋਰੀਆਂ ਚੱਕ ਕੇ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਪੈਟਰੋਲ ਪਾ ਕੇ ਫਿਰ ਉਹਦੇ ਵਿੱਚ ਲੀਰਾਂ ਠੋਕ ਕੇ ਦੇਸੀ ਬੰਬ ਬਣਾ ਕੇ ਰੱਖਤੇ।
ਦੇਸੀ ਬੰਬ ਜੇ ਬਣਾਏ ਹੋ। ਹੂੰ।
ਤੇ ਫਿਰ ਤੀਵੀਂ ਨੂੰ ਸਮਝਾਇਆ ਵੀ ਜਦ ਅਸੀਂ ਥੱਲੇ ਪਥਰਾਓ ਹੋਊਗਾ ਤੇ ਲੜੂਗੇ, ਤੁਸੀਂ ਐਂ ਨਾ ਦੇਖਿਓ ਵੀ ਪੱਥਰ ਮੇਰੇ ਘਰ ਵਾਲੇ ਦਾ ਲੱਗ ਰਿਹਾ, ਉੱਪਰ ਤਾਂ ਤੁਸੀਂ ਮੀਂਹ ਬਰਸਾ ਦੇਣਾ ਜਿਹਦਾ ਮਰਜ਼ੀ ਲੱਗੇ।
ਹੂੰ। ਜਿਹਦੇ ਮਰਜ਼ੀ ਵੱਜੇ।
ਹਾਂ, ਅਸੀਂ ਵੀ ਵੀਹ ਤੀਹ ਟੋਕਰੇ ਉੱਪਰ ਚੜਾ ਤੇ ਪੱਥਰ ਮਾਰਬਲ ਦੇ, ਜਿਹਨੇ ਸਾਡੇ ਕੋਲ ਅਟੈਕ ਤਾਂ ਨਹੀਂ ਹੋਇਆ।
ਹੂੰ।
ਉਹ ਬੱਸ ਅਸੀਂ ਤਿਆਰੀ ਪੂਰੀ ਰੱਖੀ ਤੇ ਉਹਨਾਂ ਨੂੰ ਇਹ ਸ਼ੱਕ ਹੋ ਗਿਆ ਵੀ ਜਿਹੜੀ ਬੱਸ ਆਈ ਹੈ ਰਾਤ ਨੂੰ, ਇਹਨਾਂ ਕੋਲ ਅਸਲਾ ਆ ਗਿਆ।
ਹੂੰ, ਪਰ ਤਿਆਰੀ ਪੂਰੀ ਰੱਖੀ ਤੀ। ਹੂੰ। ਅੱਛਾ।
ਸਾਡੇ ਕੋਲ ਹੈ ਕੁਛ ਨਹੀਂ ਸੀਗਾ।
ਆਟਾ ਦਾਲ ਸੀ।
ਸਾਨੂੰ ਤਾਂ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਨੇ ਕਿਹਾ ਵੀ ਮੌਕੇ ਪਰ ਜੋ ਚੱਲ ਜਾਏ ਉਹੀ ਹਥਿਆਰ।
ਉਹੀ ਹਥਿਆਰ ਹੈ।
ਉਹ ਹਥਿਆਰ ਦੇ ਬਾਰੇ ਵੀ ਤੁਹਾਨੂੰ ਦੱਸਦੇ ਵੀ ਸਾਡੇ ਕੋਲ ਹਥਿਆਰ, ਸਾਡੇ ਕੋਲ ਫਿਰ ਗੰਨ ਬਣ ਗਈ।
ਹੂੰ। ਅੱਛਾ, ਉਹ ਕਿਸ ਤਰ੍ਹਾਂ?
ਬਸ ਉਹ ਜਿਹੜਾ ਮੌਕੇ ਦਿਮਾਗ ਕੰਮ ਕਰ ਗਿਆ, ਸਾਡੇ ਕੋਲ ਗੰਨ ਬਣ ਗਈ।
ਅੱਛਾ।
ਇੰਨੇ ਕੁ ਸਾਨੂੰ ਪੈਪ ਥਿਆ ਕੇ ਉੱਥੇ ਬਿਜਲੀ ਫਿਟਿੰਗ ਹੋ ਰਹੀ ਲੋਹੇ ਦੀ, ਇੰਨੇ ਕਿ ਸਾਨੂੰ ਇੱਕ ਖਲਪਾੜ ਜੀ ਮਿਲ ਗਈਆਂ, ਦੋ ਤਿੰਨ ਖਲਪਾੜਾਂ ਜਿਹੀਆਂ ਮਿਲ ਗਈਆਂ ਐਡੇ ਐਡੇ ਟੋਟੇ ਜੇ।
ਅੱਛਾ। ਹੂੰ। ਹੂੰ।
ਉਹਦੇ ਉੱਪਰ ਜਿਹੜਾ ਸਰੀਏ ਬੰਨ੍ਹਣ ਵਾਲਾ ਤਾਰ ਹੁੰਦੀ ਹੈ, ਉਹਦੇ ਨਾਲ ਅਸੀਂ ਤਾਂ ਜਾਲ ਬੰਨਣ ਵਾਲੀ, ਤਾਂ ਉਹਦੇ ਪਰ ਇੰਨੇ ਪੈ ਬਾਹਰ ਕੱਢ ਕੇ ਅਸੀਂ ਮਰੂੜੀ ਦੇ ਕੇ ਪੈ ਉਹਦੀ ਰਫਲ ਬਣਾ ਲਈ ਝੂਠੀ ਮੁੱਠੀ ਨੂੰ, ਉਵੇਂ ਡਰਾਣੇ ਖਡਾਉਣੇ ਵਾਲੀ।
ਹੂੰ। ਜਾਲ ਬੰਨਣੇ ਵਾਲੀ। ਹੂੰ। ਦੇਸੀ ਉਹ ਬਣਾ ਲਈ ਭਾਵੇਂ, ਡਰਾਉ ਖਿਡੌਣੇ ਵਾਲੀ ਕਹਿ ਲਓ, ਕੁਝ ਕਹਿ ਲਓ, ਝੂਠੀ ਉਹ।
ਬਾ ਉਹ ਰਫਲ ਜੀ ਅਸੀਂ ਜਦ ਬੁੱਕਲ ਮਾਰਨੀ ਸਿਆਲ ਦਾ ਦਿਨ, ਤਾਂ ਉਹ ਪੈ ਬਾਹਰ ਨੂੰ ਕੱਢ ਲਿਆ।
ਅੱਛਾ।
ਬਾ ਉਹਨਾਂ ਕੋਲ ਇਹ ਹੋ ਗਿਆ ਵੀ ਇਹਨਾਂ ਕੋਲ ਤਾਂ ਪੱਕੀਆਂ ਰਫਲਾਂ ਅੜਾ ਕੇ ਰੱਖਣਾ।
ਹਾਂ।
ਜਾਂ ਇੱਕ ਅਸੀਂ ਬਣਾ ਲਈ ਸਰਚ ਲਾਈਟ ਇਹਦੀ ਮਰਕਰੀ ਦੇ ਬੱਲਬ ਦੀ, ਇਹਦੇ ਪਲਾਸਟਿਕ ਦੇ ਉਹਦੇ ਵਿੱਚ ਡੱਬੇ ਦੇ ਵਿੱਚ।
ਅੱਛਾ।
ਫਿਰ ਅਸੀਂ ਪਹਿਰਾ ਲੱਗ ਕੇ ਦੇਣ, ਜਾਂ ਪਹਿਰਾ ਦੇਣਾ ਦੂਰ ਤੇ ਅਸੀਂ ਸਰਚ ਲਾਈਟ ਮਾਰਨੀ, ਮੁੰਡੇ ਪਰ ਰਫਲ ਟੰਗੀ ਵੀ ਦਿਖਣੀ ਦਿਖਣੀ ਵੀ ਇਹਨਾਂ ਕੋਲ ਹਥਿਆਰ ਹੈ, ਵੀ ਜੇ ਅਸੀਂ ਇਹਨਾਂ ਕੋਲ ਹਮਲਾ ਕਰਿਆ ਤਾਂ ਤਾਂ ਹੀ ਗੁਰੂ ਸਿੰਘ ਨੇ ਕਿਹਾ ਵੀ ਹਥਿਆਰ ਉਹ ਚੰਗਾ ਜਿਹੜਾ ਮੌਕੇ 'ਤੇ ਚੱਲ ਜਾਵੇ।
ਠੀਕ ਹੈ। ਉਹ ਦੂਰੋਂ ਦੇਖਣੀ। ਹੂੰ। ਮੌਕੇ 'ਤੇ ਕੰਮ ਆ ਜੇ ਜਿਹੜਾ।
ਜੇ ਸਸਟੇਨ ਕਰਨ ਕਿਆ ਕਰਨੀ ਜੇ ਘਰਾਂ ਕਿਤੇ ਕੰਮੇ ਨਾ ਆਵੇ। ਸਾਡੇ ਕੋਲ ਤਾਂ ਉਹੀ ਪਾਇਪ ਤੇ ਪਾਈਪਾਂ ਨਾਲ ਖਾਣਾ ਸੀ, ਪੰਦਰਾਂ ਦਿਨ ਕੱਢ ਗਏ ਉੱਥੇ, ਸਾਡੇ ਕੋਲ ਅਸੀਂ ਬਚ ਗਈ।
ਬਿਲਕੁਲ ਠੀਕ ਹੈ। ਸਾਡੇ ਲਈ ਉਹੀ ਬੰਦੂਕ ਸੀ। ਹੂੰ। ਤੇ ਫਿਰ ਜਿਵੇਂ ਤੁਸੀਂ ਦੱਸਿਆ ਵੀ ਜਦੋਂ ਤੁਸੀਂ ਆਪਣੇ ਘਰ 'ਚ ਰਹੇ ਜਾਂ ਲੇਬਰ ਦੇ ਵਿੱਚ ਛੁਪ ਕੇ ਵੀ ਰਹੇ ਸੀ, ਉਦੋਂ ਪ੍ਰਸ਼ਾਦਾ ਪਾਣੀ ਦਾ ਕਿਵੇਂ ਪ੍ਰਬੰਧ ਹੁੰਦਾ ਸੀ?
ਹਾਂਜੀ ਹਾਂਜੀ, ਸਾਡਾ ਪ੍ਰਸਾਦਾ ਪਾਣੀ ਗੁਰਦੁਆਰੇ ਦਾ ਆ ਗਿਆ। ਫਿਰ ਫਿਰ ਅਸੀਂ ਗੁਰਦੁਆਰੇ ਸੰਗਤ ਇਕੱਠੀ ਹੋ ਗਈ।
ਅੱਛਾ।
ਫਿਰ ਉਹ ਤੋਂ ਬਾਅਦ ਅਮਨ ਚੈਨ ਹੋਣ ਤੋਂ ਬਾਅਦ ਫਿਰ ਅਸੀਂ ਆਪਣਾ ਪਿੰਡ ਆ ਗਏ।
ਹੂੰ।
ਫਿਰ ਪਿੰਡ ਵਾਲਿਆਂ ਨੇ ਮੇਰਾ ਬਹੁਤ ਸਤਿਕਾਰ ਕੀਤਾ।
ਹੂੰ।
ਸਾਡਾ ਘਰ ਐਦਾਂ ਵੀ ਐਂ ਭਰ ਗਿਆ ਤੂੜੀ ਵਾਂਗੂ ਵੀ ਗੁਰਦੀਪ ਆਇਆ, ਗੁਰਦੀਪ ਆਇਆ, ਵੀ ਲੋਕ ਜੱਫੀਆਂ ਪਾਣ ਸਾਡੇ ਬਚ ਬਚ ਗਏ।
ਅੱਛਾ, ਹੂੰ, ਵੀ ਬਚ ਗਿਆ। ਹਾਂ, ਇਹ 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 ਜਗਤ ਸਿੰਘ ਘੜੂਆਂ ਨੂੰ ਜਾਣਦੇ ਹੋ?
ਚੰਗੀ ਤਰ੍ਹਾਂ ਜਾਣਦੇ ਜਗਤ ਸਿੰਘ ਘੜੂਆਂ ਦੇ ਹਿੰਦੁਸਤਾਨ।
ਇਹ ਕਹਿੰਦੇ ਇੰਦਰਾ ਗਾਂਧੀ ਦੀ ਚਲਾਉਂਦੇ ਰਹੇ ਗੱਡੀ, ਪ੍ਰਾਈਵੇਟ ਜਾਂਦੀ ਹੁੰਦੀ ਸੀ ਉਹਨਾਂ ਨਾਲ।
ਹਾਂ, ਇਹਨਾਂ ਗੱਡੀਆਂ ਉੱਥੇ ਜਾਂਦੀਆਂ ਸੀਗੀਆਂ ਆਪਣਾ ਛੇ ਨੰਬਰ ਗੇਟ ਸਾਊਥ ਬਲਾਕ ਤੇ ਇੰਦਰਾ ਗਾਂਧੀ ਦਫ਼ਤਰ ਸੀਗਾ।
ਹਾਂ,
ਚਲੋ ਉਹ ਤਾਂ ਆਪਣੀ ਆਪਣੀ ਟਰਾਂਸਪੋਰਟ ਆ, ਉਹਦਾ ਕਿਸੇ ਉਹਦਾ ਆਪਣਾ ਕੰਮ ਸੀਗਾ।
ਕੰਮ ਸੀ ਅਗਲਿਆਂ ਦਾ।
ਜਦ ਤੱਕ ਇਹ ਹੈ ਨਹੀਂ ਵੀ ਇਹ ਗੱਲ ਹੋਊਗੀ।
ਹਾਂ, ਪਰ ਐ ਸੁਣਦੇ ਸੀ ਨਾ ਵੀ ਇੰਦਰਾ ਗਾਂਧੀ ਕਿਤੇ ਵੀ ਜਦੋਂ ਜਾਂਦੀ ਸੀ ਨਾ ਪ੍ਰਾਈਵੇਟ ਕੰਮ, ਤਾਂ ਇਹਨਾਂ ਨੂੰ ਗੱਡੀਆਂ ਲੈ ਕੇ ਜਾਂਦੀ ਸੀ ਜਗਤ ਸਿੰਘ ਉਹਨਾਂ ਦੀਆਂ।
ਹਾਂ ਹਾਂ ਜੀ ਹਾਂ, ਇਹਨਾਂ ਦੀ ਗੱਡੀ ਚ ਇਹਨਾਂ ਨੇ ਗੱਲ ਠੀਕ ਸੱਚ ਤੀ।
ਇਹ ਗੱਲ ਮਸ਼ਹੂਰ ਸੀ ਜਦ। ਹੂੰ,
ਜੇ ਉਸ ਟਾਈਮ ਐਮਰਜੈਂਸੀ ਟਾਈਮ ਜਗਤ ਸਿੰਘ ਨੇ ਗਵਾਹੀ ਵੀ ਇਹਦੀ ਜ਼ਮਾਨਤ ਵੀ ਦਿੱਤੀ ਹੈ,
ਹਾਂ, ਗਵਾਹੀ, ਹਾਂ, ਜ਼ਬਾਨ ਤੇ ਵੀ ਦੇਖਾਂਗੇ ਉਹ ਫਿਲਮ ਦੇ ਵਿੱਚ, ਹੁਣ ਪਤਾ ਨਹੀਂ ਉਹ ਦਿਖਾਇਆ ਸੀਨ ਕਿ ਨਹੀਂ ਦਿਖਾਇਆ।
ਜ਼ਮਾਨਤ ਵੀ ਦਿੱਤੀ ਇੰਦਰਾ ਗਾਂਧੀ ਦੀ। ਹਾਂ, ਨਹੀਂ ਨਹੀਂ, ਜਗਤ ਸਿੰਘ ਜ਼ਮਾਨਤ ਦਿੱਤੀ ਤਾਂ ਇੰਦਰਾ ਗਾਂਧੀ ਉਸ
ਹਾਂ, ਜਗਤ ਸਿੰਘ ਵਾਲਾ ਸੀਨ। ਹਾਂ, ਹੈਂ, ਅੱਛਾ,
ਹਾਂ ਤਾਂ ਇੱਕ ਦੋ ਇੱਕ ਦੋ ਗੱਡੀ ਵੀ ਜਲੀ ਹੈ। ਜਗਤ ਸਿੰਘ ਨੇ ਕੁਰਬਾਨੀ ਬਹੁਤ ਜ਼ਿਆਦਾ ਕੀਤੀ ਹੈ ਇੰਦਰਾ ਗਾਂਧੀ ਪਿੱਛੇ।
ਅੱਛਾ, ਇੰਦਰਾ ਗਾਂਧੀ ਨੇ ਫਿਰ ਇਹਨੂੰ ਬਚਾਇਆ ਨਹੀਂ?
ਇੰਦਰਾ ਗਾਂਧੀ ਉਸ ਇੰਦਰਾ ਗਾਂਧੀ ਤਾਂ ਖੁਦ ਮਰੀ ਉਹਦੀ।
ਤੇ ਮਤਲਬ ਪਰਿਵਾਰ ਨੇ ਉਹਦੇ ਤੱਕ, ਚਲੋ ਖੁਦ ਪੂਰੀ ਹੋ ਗਈ ਤੀ।
ਨਹੀਂ, ਉਹ ਤਾਂ ਉਸ ਟਾਈਮ ਸਾਰੀ ਦਿੱਲੀ ਖੇਰੂ ਖੇਰੂ ਹੋਈ ਤੇ ਕੋਈ ਪਤਾ ਨਹੀਂ ਕਿੱਥੇ ਕੋਈ ਸਰਦਾਰਾਂ ਨੂੰ ਤਾਂ ਇਹ ਨਹੀਂ ਪਤਾ ਵੀ ਮੇਰਾ ਘਰ ਕਿੱਥੇ, ਮੈਂ ਕਿੱਥੇ ਹਾਂ, ਬੱਚੇ ਕਿਤੇ, ਅਸੀਂ ਕਿਤੇ।
ਹਾਂ,
ਇਹੋ ਜਿਹਾ ਸਾਨੂੰ ਉੱਨੀ ਸੌ ਸੰਤਾਲੀ 'ਚ ਵੀ ਨਹੀਂ ਹੋਈ ਹੋਈ, ਉਹਦੇ ਨਾਲ ਵੀ ਵੱਧ ਹੋਈ ਸਿੱਖਾਂ ਨਾਲ।
ਹੂੰ, ਅੱਛਾ, ਉਹ ਤੋਂ ਵੱਧ ਹੋਈ।
ਪਿੱਛੇ ਐ ਹੱਥ ਬੰਨ੍ਹ ਕੇ ਮੂੰਹ ਦੇ ਵਿੱਚ ਪੈਟਰੋਲ ਪਵਾ ਦੇਣਾ, ਫਿਰ ਕਹਿੰਦੇ ਤੁਸੀਂ ਫੂਕ ਮਾਰੋ। ਜਦ ਫੂਕ ਮਾਰਨੀ ਜਾਂ ਅੱਗ ਜਿਹੜੇ ਪਿੱਠ ਤੇ ਫੜ ਜਾਣਾ, ਹੱਥ ਪਿੱਛੇ ਖੰਭੇ ਨਾਲ ਬੰਨ੍ਹ ਤੇ ਗਲਾਂ 'ਚ ਟਾਇਰ ਪਾਏ ਐ।
ਹੂੰ, ਬਹੁਤ ਭਿਆਨਕ ਤੀ।
ਬਹੁਤ ਭਿਆਨਕ ਕੀਤਾ ਵੀ ਇੰਨਾ ਕਿ ਜੇ ਕੋਈ ਦੇਖੇ, ਮੈਂ ਕਹਿੰਦਾ ਵੀ ਮੇਰੇ ਹੁਣ ਸਾਡਾ ਖੂਨ ਹੁਣ ਵੀ ਉਬਾਲਾ ਖਾਂਦਾ ਵੀ ਪਰਮਾਤਮਾ ਇਹ ਕਿਸੇ ਦੁਸ਼ਮਣ ਨਾਲ ਨਾ ਕਰੇ ਜੋ ਜਿਹੇ ਚੁਰਾਸੀ ਵੀ ਸਾਡੇ ਸਿੱਖਾਂ ਨਾਲ ਕੀਤਾ।
ਹੂੰ, ਅੱਛਾ, ਪਚੱਤਰ ਚ ਐਮਰਜੈਂਸੀ ਲਾਈ, ਚੁਰਾਸੀ ਦੇ ਵਿੱਚ ਆ ਜੋ ਹੋਇਆ, ਦੰਗੇ ਹੋਏ, ਇੰਦਰਾ ਗਾਂਧੀ ਕਿਹੋ ਜਿਹੀ ਪ੍ਰਧਾਨ ਮੰਤਰੀ ਸਮਝਦੇ ਹੋ ਤੁਸੀਂ?
ਹਾਂਜੀ, ਦੇਖੋ ਜੀ, ਪ੍ਰਧਾਨ ਮੰਤਰੀ ਦੇਸ਼ ਖਾਤਰ ਤਾਂ ਠੀਕ ਸੀ, ਤਰੱਕੀ ਦੇ ਹਿਸਾਬ ਨਾਲ ਠੀਕ ਸੀ, ਤਰੱਕੀ ਕੀਤੀ ਹੈ।
ਅੱਛਾ, ਕਰੀ ਹੈ ਉਹਨੇ। ਅੱਛਾ,
ਇਹ ਜਿਹੜੇ ਬਾਅਦ ਦੇ ਵਿੱਚ ਕਿਹੜਾ ਸੱਜਣ ਕੁਮਾਰ ਐਰਾ ਵਗੈਰਾ ਦੇ ਚਮਚੇ ਤੇ
ਜਗਦੀਸ਼ ਟਾਈਟਲਰ, ਐਚ ਕੇ ਐਲ ਭਗਤ, ਹਾਂ,
ਭਗਤ ਭੁਗਤ ਜਿਹੜੇ ਚਮਚੇ ਚਮਚਾ ਨੇ ਕੰਮ ਖਰਾਬ ਕੀਤਾ।
ਮਾੜੇ ਸਲਾਹਕਾਰ।
ਸਭ ਮਾੜੇ ਸਲਾਹਕਾਰ, ਮਾੜਾ ਸਲਈਆ ਮਾੜਾ ਗਵੱਈਆ ਮਾਰ ਲੈਂਦਾ।
ਹੂੰ,
ਇਹ ਜਿਹੜਾ ਕੰਮ ਕੀਤਾ ਉਹਨਾਂ ਨੇ ਖਰਾਬ ਕੀਤਾ। ਇੰਦਰਾ ਗਾਂਧੀ ਨੇ ਥੋੜ੍ਹੀ ਕਹਿ ਵੀ ਤੁਸੀਂ ਸਿੱਖਾਂ ਨੂੰ ਮਾਰ ਦਿਓ, ਇਹਦੇ ਨਾਲ ਪਿੱਛੇ ਉਹਨਾਂ ਨੇ ਕਦੀ ਕਿਹਾ ਹੀ ਸੀਗਾ।
ਉਹਨੇ ਕਦੀ ਵੀ ਨਹੀਂ ਕਿਹਾ ਤਾਂ।
ਤੇ ਉਹਨੇ ਤਾਂ ਉਹ ਆਪਣਾ ਬਾਅਦ ਦੇ ਵਿੱਚ ਉਹਨਾਂ ਨੇ ਭੜਕਾਇਆ ਵੀ ਮਾ ਚੱਕ ਦਿਓ ਸਰਦਾਰ ਨੂੰ, ਚੱਕ ਦਿਓ ਟਾਈਟਲ ਲੈਣਾ। ਉਹਨੇ ਕਿਹਾ ਜਿਹੜਾ ਹੁਣ ਮਾਰਿਆ ਪਿੱਛੇ ਕਿਹਾ ਮੈਂ ਨਾਂ ਨਹੀਂ ਜਾਣਦਾ ਕੋਈ, ਹਾਂ ਟਾਈਟਲ, ਇਹਨਾਂ ਨੇ ਕੰਮ ਖਰਾਬ ਕੀਤਾ।
ਜਗਦੀਸ਼ ਟਾਈਟਲਰ ਦਾ ਇੱਕ। ਹੂੰ ਹੂੰ, ਜਦ ਰਾਜੀਵ ਗਾਂਧੀ ਨੇ ਕਹਿ ਤਾ ਵੀ ਮੇਰੀ ਮਾਂ ਮਰ ਗਈ, ਤੁਸੀਂ ਕੀ ਕੀਤਾ, ਜਦ ਦੀ ਗੱਲਾਂ ਇਹ।
ਹਾਂ ਹਾਂ ਜੀ ਹਾਂ ਹਾਂ ਹਾਂ।
ਬਿਲਕੁਲ ਠੀਕ ਹੈ। ਸੋ ਕੀ ਮਾਹੌਲ ਰਿਹਾ ਸੀਗਾ ਪਚੱਤਰ ਦਾ ਤੇ ਪਚੱਤਰ ਤੋਂ ਬਾਅਦ ਚੁਰਾਸੀ ਦਾ? ਗੁਰਦੀਪ ਸਿੰਘ ਉਹਨਾਂ ਨੇ ਖੁਦ ਦੱਸਿਆ ਕਿ ਅਸੀਂ ਕਿੱਦਾਂ ਉਹ ਉੱਥੇ ਜਿਹੜੇ ਦਿਨ ਕੱਟੇ, ਆਪਣੀ ਜਾਨ ਬਚਾਈ ਸੀਗੀ। ਪਰ ਨਾਲ ਹੀ ਉਹ ਇਹ ਵੀ ਕਹਿੰਦੇ ਨੇ ਕਿ ਇੰਦਰਾ ਗਾਂਧੀ ਮਾੜੀ ਨਹੀਂ ਸੀ, ਗੁਲਾਮੀ ਤੋਂ ਬਾਅਦ ਜੇ ਦੇਸ਼ ਦੀ ਤਰੱਕੀ ਹੋਈ ਹੈ ਤਾਂ ਉਹਨਾਂ ਦਾ ਵੀ ਇਹਦੇ ਵਿੱਚ ਹੱਥ ਰਿਹਾ ਸੀਗਾ, ਪਰ ਮਾੜੀ ਸਲਾਹ ਤੇ ਮਾੜੇ ਸਲਾਹਕਾਰਾਂ ਨੇ ਉਹਨਾਂ ਨੂੰ ਇੰਨਾ ਕੁ ਬਦਨਾਮ ਕਰਤਿਆ ਕਿ ਲੋਕ ਉਹਨਾਂ ਨੂੰ ਨਫ਼ਰਤ ਦੀ ਨਿਗਾਹ ਦੇ ਨਾਲ ਦੇਖਦੇ ਨੇ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।